ਰੋਹਿਤ ਆਂਡੇ ਨੂੰ ਗ੍ਰਿਫਤਾਰ ਕੀਤਾ ਔਰ ਇਹਦੀ ਫਰਦਰ ਇਨਟੈਰੋਗੇਸ਼ਨ ਕੀਤੀ ਟੈਕਨੀਕਲੀ ਇਹਦੀਆਂ ਲੋਕੇਸ਼ਨਸ ਲਈਆਂ ਇਹਦਾ ਮੋਬਾਈਲ ਪ੍ਰੋਪਰ ਅਸੀਂ ਅ ਦੇਖਿਆ ਉਹਨੂੰ ਦੇ ਉਹਦੇ ਵਿੱਚੋਂ ਸਾਨੂੰ ਕਾਫੀ ਚੀਜ਼ਾਂ ਮਿਲੀਆਂ ਜਿਹਨੀਆਂ ਕਿ ਮਕੇਰੀਆਂ ਵਾਰਦਾ ਨਾਲ ਰਿਲੇਟਡ ਸੀਗੀਆਂ ਔਰ ਸਫੀਸ਼ੀਐਂਟ ਐਵੀਡੈਂਸ ਸੀ ਕੀ ਇਸਪਾਰਨ ਨੂੰ ਇਨਵੈਸਟੀਗੇਸ਼ਨ ਕਰ ਲਈ ਸਾਡੇ ਕੋਲ ਔਰ ਜਦੋਂ ਉਸਵੰਦੀ ਇਨਟੈਰੋਗੇਸ਼ਨ ਤੋਂ ਬਾਅਦ ਇਹਨੇ ਫਿਰ ਆਪਣੇ ਸਾਰੇ ਗਰੁੱਪ ਦਾ ਜ਼ਿਕਰ ਕੀਤਾ ਵੀ ਇਹ ਬੰਦਿਆ ਨੇ ਅਸੀਂ ਸਾਨੂੰ ਜਿਹੜਾ ਉੱਥੋਂ ਵਾਲਾ ਸੁਨਿਆਰਾ ਹੈਗਾ ਉਹਦਾ ਨਾਂ ਹੈਗਾ ਪਾ ਤਿੰ ਜੋੜਾ ਉਹਨੇ ਹੀ ਸਾਨੂੰ ਜੀ ਸਰ ਫਿਰ ਵੀ ਨਹੀਂ ਏਰੀਆ ਦੇ ਵਿੱਚ ਠੀਕ ਹੈ ਸੁਨਿਆਰੇ ਦੇ ਘਰ ਤੇ ਲੁੱਟ ਹੁੰਦੀ ਆ ਕੀ ਐਫਰਟ सामने ਹਾਂ ਤਾਂਕੀ ਸਾਹਮਣੇ ਆ ਅ ਪਿਛਲੇ ਦਿਨੀ ਮੁਕੇਰੀਆਂ ਡਿਸਟ੍ਰਿਕਟ ਹਿਸ਼ਾਰਪੁਰ ਦੇ ਵਿੱਚ ਵਾਰਦਾਤ ਹੋਈ ਸੀ ਮੁਕੇਰੀਆਂ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ ਕਿਉਂਕਿ ਥਾਣੇ ਤੋਂ ਬਿਲਕੁਲ 200 300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇ ਇਹ ਵਾਰਦਾਤ ਹੋਈ ਸੀ ਅ ਪੈਸੇ ਪਲੱਸ 골ਡ ਸਨੇਚਿੰਗ ਕਰਕੇ ਲੈ ਗਏ ਜੋ ਉਹਨਾਂ ਨੇ 20 25 ਟੋਲੇ ਸੋਨਾ ਲਖਾਇਆ ਸੀ ਹੋਰ 골ਡ ਲਖਾਇਆ ਸੀਗਾ ਔਰ ਕੈਸ਼ ਲਖਾਇਆ ਸੀ ਉਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ ਇਸੇ ਦੌਰਾਨ ਹੀ ਅਸੀਂ ਇੱਕ ਐਫਆਰ ਨੰਬਰ 143 ਦਰਜ ਕੀਤੀ ਇੱਥੇ ਹੁਸ਼ਿਆਰਪੁਰ ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ ਦੈਨ ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇਨਟੈਰੋਗੇਸ਼ਨ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੀਆਂ ਗੱਲਾਂ ਦਸੀਆਂ ਸਾਨੂੰ ਹੈਰਾਨੀਜਨਕ ਸੀਗੀਆਂ ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੋਤੀ ਵਾਰਦਾਤ ਸੀ ਸੌਰੀ ਜਿਹੜੀ ਖੋਦ ਹੀ ਕੀਤੀ ਐ ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ ਅਤਿਨ ਜੋੜੇ ਨੇ ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ ਅਭਿਸ਼ੇਸ਼ ਰਾਣਾ ਪ੍ਰਹਲਾਦ ਸਾਹਿਲ ਤੇ ਰੋਹਿਤ ਹੰਡਾ ਐਂਡ ਅਤਿਨ ਜੋੜਾ ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਲੇ ਰਹਿੰਦੇ ਹੈਗੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ ਟੋਟਲ 6 ਲੱਖ ਦਿੱਤਾ ਸੀ 6 ਲੱਖ ਚੋਂ 3 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ ਪਲੱਸ ਜਿਹੜਾ ਡੀਵੀਆਰ ਇਹ ਲਾ ਕੇ ਲਗਾਏ ਸੀ ਉਥੋਂ ਸ਼ਾਪ ਤੋਂ ਉਹ ਡੀਵੀਆਰ ਵੀ ਰਿਕਵਰ ਹੋ ਗਿਆ ਹੈ 6 ਲੱਖ ਰੁਪਏ ਸਰੇਗਰਾ 6 ਲੱਖ ਰੁਪਏ ਦਿੱਤੇ ਸੀ ਕੱਲ ਹੀ ਦਿੱਤੇ ਸੀ ਬੀਸੀਕਲੀ ਜਦੋਂ ਇਹ ਵਾਰਦਤ ਕੱਲ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਸ ਵਿੱਚ ਬੈਨੀਫਿਟ ਹੋਏਗਾ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਹੈ ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਾਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਵਾਂਗਾ ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਟ ਚੱਲ ਰਹੀ ਹੈਗੀ ਆ ਬੈਂਕ 'ਚ ਅਪ੍ਰੋਕਸੀਮੇਟਲੀ 30 ਲੱਖ ਦੇ ਲਾਗੇ ਹੈਗੀ ਆ ਲਿਮਟ ਉਹ ਔਰ ਇਹਨੇ ਇੰਸਟਾਗ੍ਰਾਮ ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚੱਲਦੀ ਹੋਵੇ ਤਾਂ ਉਹਨੇ ਕਰੇ ਚੋਰੀ ਹੋ ਜਾਵੇ ਉਹਦੀ ਸ਼ਾਪ ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ ਤਬ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ 1 ਸਾਲ ਲਈ ਫਿਰ ਕੋਈ ਉਤ ਕੋ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ 1 ਸਾਲ ਲਈ ਸਰ ਜੁਐਲਰੀ ਦੀ ਕੀ ਸਥਿਤੀ ਹੈ ਜੁਐਲਰੀ ਕੀ ਕਰ ਰਹੀ ਸੀ ਸੁਨੇ ਦੀ ਸਰ ਜੁਐਲਰੀ ਜਿਹੜੀ ਆ ਜਿਹੜੀ ਹੁਣ ਵੀ ਇਨਟੈਰੋਗੇਸ਼ਨ ਚਾਹੀ ਆ ਉਹ ਸੀਗੀ ਆਰਟੀਫੀਸ਼ੀਅਲ ਜੁਐਲਰੀ ਸੀਗੀ ਜਿਹੜੀ origignal ਸੀਗੀ ਇੱਕ ਚੇਨ ਸੀਗੀ ਡੇਢ ਤੋਲੇ ਦੀ ਔਰ ਇੱਕ ਮੰਦਰੀ ਹੈਗੀ ਸੀ ਅੱਧੇ ਇੱਕ ਤੋਲੇ ਦੀ ਕਿਹੜਾ ਸਰ ਅਸਪੈਕਟ ਤੁਸੀਂ ਕੀਤੇ ਆ ਕਿ ਇਹ ਟੋਪਕਰ ਨੂੰ ਕਹਿ ਰਹੇ ਹੋ ਕਿ ਕੋਈ ਹਾਂਜੀ ਇਲੈਗਲ ਵਪਾਰ ਸਰ ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ ਪਲੱਸ ਸਾਡੇ ਕੋਲ ਹੋਰ ਵੀ ਇੰਟ ਸੀਗੀ ਕਿ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ ਇਹਨੇ ਵੈਪਨ ਲੈ ਆਂਦੇ ਆ ਤੁਹਾਨੂੰ ਯਾਦ ਹੋਊਗਾ ਇੱਕ ਇੰਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ ਉਹਦੇ ਚ ਇਹ ਕיו ਸੀਗਾ ਹੰਡਾ ਇਹ ਉਦੋਂ ਜੇਲ੍ਹ ਚੋਂ ਹੁਣ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ ਚ ਹੁਸ਼ਿਆਰਪੁਰ ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ ਉਹਦੇ ਤੇ ਸਾਡੀ ਵਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਅਦਿਨ ਜਿਹੜਾ ਅਦਿਨ ਦਾ ਦੋਸਤ ਪ੍ਰਲਾਦ ਹੈਗਾ ਪ੍ਰਲਾਦ ਦਾ ਦੋਸਤ ਰਾਣਾ ਹੈਗਾ ਰਾਣਾ ਹਾਂਡੇ ਦਾ ਨੋਨ ਹੈਗਾ ਇਹ گاਹ ਤੋਂ گاਹ ਤਾਲਮਿਲ ਹੋਇਆ ਇਹ ਤਾਂ ਹੀ ਇਹ ਸਾਰਾ ਗਰੁੱਪ ਕ੍ਰੀਏਟ ਹੋਇਆ ਕਿਉਂਕਿ ਅਤਿਨ ਅੰਡੇ ਹਾਂ ਦੂਜੇ ਨੂੰ ਨਹੀਂ ਜਾਣਦਾ ਉਹ ਪ੍ਰਲਾਦ ਨੂੰ ਜਾਣਦਾ ਪ੍ਰਲਾਦ ਰਾਣੀ ਨੂੰ ਜਾਣਦਾ ਇਸ ਤਰ੍ਹਾਂ ਇਹ ਚੇਨ ਬਣੀ ਹੈ ਯੈਸ ਯੈਸ ਟੋਟਲ ਕਿੰਨੇ ਬੰਦੇ ਇਹਨਾਂ ਦੇ ਸੀਗੇ ਕਿੰਨੇ ਜਿਗਤਾਰ ਕਰ ਲੈਣਗੇ ਟੋਟਲ 8 ਬੰਦੇ ਇਸ ਵਿਚ ਆਏ ਸੀ ਗਾਂ ਤੋਂ ਗੱਲ ਕਰਾਉਣ ਵਾਲੇ ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1.5 ਲੱਖ ਮਿਲਿਆ ਪਿੱਛੇ ਪਿੱਛੇ ਪੈਸੇ ਰਹਿ ਗਏ ਕਿਤੇ 10 ਲੱਖ ਪਹਿਲੇ ਹੀ ਰੱਖ ਲਿਆ ਕਿਸੇ ਨੇ 50000 ਰੱਖ ਲਿਆ ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਬਸ ਵੈਪਨ ਅੱਗੇ ਵੀ ਪਾੜਨ ਦੇ ਪਰ ਅੱਜ ਇਹਦਾ ਵੈਪਨ ਦਿਖਾਈ ਦਿੰਦਾ ਵੀ ਫੀਰ ਦਾ ਕੁਝ ਦੱਸ ਰਹੇ ਹੋ ਸਰ ਇਹ ਸੂ ਵੈਪਨ ਦੀ ਇਨਵੈਸਟੀਗੇਸ਼ਨ ਹੋਊਗੀ ਸਰ 100% ਜੀ ਇਹ ਕਿਉਂਕਿ ਜਿਹੜਾ ਇਹ ਵੈਪਨ ਬਹੁਤ ਹੀ ਵਧੀਆ ਕੁਆਲਟੀ ਦਾ ਵੈਪਨ ਹੈਗਾ ਆ ਔਰ ਕਿਥੋਂ ਕਿਹੜੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ ਕੀ ਆਇਆ ਉਹਦੀ ਫਰਦਰ ਨੇ ਰਿਸਰਚਿੰਗ ਸਾਡੀ ਚੱਲ ਰਹੀ ਹੈ ਜੀ ਨਹੀਂ ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹੇ ਇਹਦੇ ਫਾਦਰ ਦੀ ਡੈਥ ਹੋ ਗਈ ਅਪਰਕਸੀਮੇਟਲੀ 4 ਸਾਲ ਪਹਿਲਾਂ ਤੇ ਇਹੀ ਆਬੀ ਸ਼ਾਪ ਚਲਾ ਰਿਹਾ ਆ ਤੇ ਇਹਦੀਆਂ ਸਿਸਟਰ ਹੈਗੀਆਂ ਉਹ ਮੈਰਿਡ ਹੈਗੀਆਂ ਨਹੀਂ ਹਲੇ ਤੱਕ ਦੀ ਇਨਵੈਸਟੀਗੇਸ਼ਨ ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ ਫਰਦਰ ਇਹ ਇਨਵੈਸਟੀਗੇਸ਼ਨ ਚਾਹੀਗਾ ਤਾਂ ਕਰਾਂਗੇ 3 ਲੱਖ ਦੇ 3 ਲੱਖ ਹੋ ਗਿਆ ਰਕਮ ਬਾਕੀ ਹਲੇ ਸਾਡੀ ਪੈਂਡਿੰਗ ਹੈ ਜੀ ਇਹ ਸਿਰਫ ਇਹ ਲੰਬੀ ਬਾਤ ਦਾ ਕੋਲਾਸਾ ਕਰੇ ਕਿ ਕਿਤਾ ਇੱਕ ਕਿਸ ਤਰ੍ਹਾਂ ਹੋਇਆ ਇਹ ਕਿ ਇਹਨਾਂ ਦੇ ਪ੍ਰੀਮੀ ਨਿਯੋਜਕ ਬਾਤ ਕਰਦੇ ਇਹ ਇਹ ਦੱਸਿਆ ਜੀ ਮੈਂ ਪਹਿਲਾਂ ਹੀ ਦੱਸ ਕੇਟਿਆਂ ਤੁਸੀਂ ਸ਼ਾਇਦ ਲੇਟ ਆਏ ਜੀ ਠੀਕ ਹੈ ਤੁਸੀਂ ਕਰ ਸਕਦੇ ਲੰਬੀ ਚੌੜੀ ਕਹਾਣੀਆਂ ਕਿਤੇ ਤੋਂ ਲੈਣਾ ਹੈ ਸਰ ਸਮਾਂ ਕਰਵਾਜਾ ਮੇਰੀ ਤੁੰਗ ਗੁਜ਼ਾਰਦੇ ਜਿੱਦਣ ਲਿਖ ਲੈਣੇ ਜੀ ਇਹਦਾ ਨਾ ਜਿਹੜੀ ਸਿੱਖ ਮਾਹੀ ਆਵੇ ਤਾਂ ਹੰਡੀ ਵਿੱਚ ਜਿੱਥੇ ਕਮੈਂਟ ਲਿਖੀ ਤੂੰ ਕਰ ਲਓ ਨਾ ਕਾ ਬਸ ਆਜੋ ਖਾ ਲੈ ਰਾਹ ਨਾ ਕਰ ਮੈਂ ਕੋਈ ਕਦੀ ਇੱਥੇ ਇੱਕ ਵਾਰੀ ਵੀ ਨਹੀਂ ਮਿਲਦਾ ਮਾਹੀ